ਸਤਿ ਸ਼੍ਰੀ ਅਕਾਲ ਜੀ ਪਿਆਰੇ ਦੋਸਤੋ, ਵਲੌਗ ਨੰਬਰ ਤਿੰਨ ਮੇਲਾ ਬਾਬਾ ਵੱਸ਼ਣ ਸ਼ਾਹ ਜੀ ਦਾ। ਆਜੋ ਤੁਹਾਨੂੰ ਲੈ ਚੱਲੀਏ ਸ਼ੋਅ ਦੇ ਵਲੌਗ ਤੇ। ਲਓ ਜੀ, ਸਾਡਾ ਵਲੌਗ ਹੋ ਗਿਆ ਸ਼ੁਰੂ। ਮੈਂ ਤੇ ਜਸਪ੍ਰੀਤ ਇੱਥੇ ਤਿਆਰ ਹੋਣ ਲੱਗੇ ਸੀਗੇ। ਲਓ ਜੀ, ਮਣੀ ਕਰ ਰਿਹਾ ਗੱਡੀ ਸਾਫ਼। ਇਹ ਆਂਦੇ ਵੀ ਅੱਜ ਚਮਕਾ ਕੇ ਲੈ ਕੇ ਜਾਣੀ ਹੈ ਗੱਡੀ। ਬਹੁਤ ਮਿਹਨਤੀ ਬੰਦਾ ਸਾਡਾ ਮਣੀ, ਬਹੁਤ ਘੈਂਟ ਬੰਦਾ ਸਾਡਾ। ਮੇਰਾ ਛੋਟਾ ਭਰਾ ਵੀ ਆ। ਲਓ ਜੀ, ਇੱਥੇ ਹੋ ਰਹੀ ਹੈ ਮਸਤੀ। ਇਹ ਆ ਜੀ ਸਾਡਾ ਅਰਫ ਪ੍ਰਤਾਪ ਸਿੰਘ ਬਰਾੜ, ਅਵਕੀਰਤ ਕੌਰ ਬਰਾੜ। ਲਓ ਜੀ, ਇੱਥੇ ਅਸੀਂ ਨਿਕਲ ਗਏ ਜੀ ਸ਼ੋਅ ਤੇ। ਰਾਸਤੇ ਦੀ ਵੀਡੀਓ ਆ। ਅਸੀਂ ਨਿਕਲ ਗਏ ਸ਼ੋਅ ਤੇ, ਅਸੀਂ ਜਾ ਰਹੇ ਹਾਂ ਜੀ। ਅੱਗੇ ਅੱਗੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਜੀ। ਲਓ ਜੀ, ਇਹ ਆ ਸਾਡੀ ਆ ਗਈ ਤਿੰਨਾਂ ਦੀ ਫੋਟੋ। ਦੇਖੋ ਸਾਡੀ ਵੀਡੀਓ ਦੇਖੋ, ਬਾਏ ਬਾਏ। ਲਓ ਜੀ, ਹੁਣ ਅਸੀਂ ਚੜ੍ਹ ਗਏ ਮੇਨ ਰੋਡ ਤੇ, ਮੁੱਦਕੀ ਵਾਲਾ ਰੋਡ। ਇਹ ਮੁੱਦਕੀ ਨੂੰ ਜਾ ਰਹੀ ਹੈ ਸਿੱਧੀ ਸੜਕ। ਲਓ ਜੀ, ਅਸੀਂ ਪਹੁੰਚ ਗਏ ਜੀ ਮੁੱਦਕੀ। ਕਿੱਡਾ ਸੋਹਣਾ ਵਿਊ ਲੱਗਦਾ ਦੂਰੋਂ, ਪੁਲ ਬਣਿਆ ਉੱਪਰ ਵੱਡਾ, ਨਾਲ ਪੈਟਰੋਲ ਪੰਪ, ਬਹੁਤ ਸੋਹਣਾ ਵਿਊ ਲੱਗ ਰਿਹਾ, ਘੈਂਟ ਘੈਂਟ ਪੂਰਾ। ਲਓ ਜੀ, ਮੁੱਦਕੀ ਅਸੀਂ ਪਹੁੰਚ ਚੁੱਕੇ ਹਾਂ। ਲਓ ਜੀ, ਅਸੀਂ ਪਹੁੰਚੇ ਜੀ ਤਾਜ ਢਾਬਾ, ਜਿੱਥੋਂ ਅਸੀਂ ਪੀਤੀ ਚਾਹ। ਲਓ ਜੀ, ਕਿੱਡਾ ਸੋਹਣਾ ਵਿਊ ਆ, ਕਿੱਡਾ ਸੋਹਣਾ ਢਾਬਾ, ਕਿੱਡੀ ਸੋਹਣੀ ਲੋਕੇਸ਼ਨ ਆ ਇਹਨਾਂ ਦੀ। ਠੀਕ ਆ ਜੀ, ਮੈਡਮ ਵੀ ਉਤਰਿਆ ਮਣੀ। ਹਵਾ ਬਹੁਤ ਸੋਹਣੀ ਚੱਲ ਰਹੀ ਸੀ, ਖੁੱਲ੍ਹੀ ਹਵਾ, ਠੰਡੀ ਹਵਾ ਚੱਲ ਰਹੀ ਸੀ। ਕਹਿੰਦੇ ਗਰਮੀ ਬਹੁਤ ਸੀ, ਬਟ ਨਹੀਂ, ਹਵਾ ਬਹੁਤ ਸੋਹਣੀ ਚੱਲ ਰਹੀ ਸੀ, ਬਹੁਤ ਘੈਂਟ। ਲਓ ਜੀ, ਮਣੀ ਕਹਿੰਦਾ ਮੈਨੂੰ ਵੀਡੀਓ 'ਚ ਲਓ, ਅਸੀਂ ਲਿਆ ਮਣੀ ਨੂੰ ਵੀਡੀਓ 'ਚ। ਲਓ ਜੀ, ਹੁਣ ਹੋਏ ਅਸੀਂ ਐਂਟਰ। ਕੁਛ ਖਾਵਾਂ ਪੀਵਾਂਗੇ, ਚਾਹ ਚੂਹ ਪੀਵਾਂਗੇ। ਸਾਨੂੰ ਰੂਮ 'ਚ ਲੈ ਕੇ ਜਾਣਗੇ, ਸਾਨੂੰ ਵੈਸੇ ਪਸੰਦ ਨਹੀਂ ਆਇਆ। ਆਹ ਦੇਖੋ, ਇੱਥੇ ਲਾਈਟ ਨਹੀਂ ਸੀਗੀ, ਦੂਜੇ 'ਚ ਸ਼ਿਫਟ ਕਰਤਾ ਸਾਨੂੰ। ਚਲੋ, ਬਹੁਤ ਸੋਹਣਾ ਕੰਮ ਕੀਤਾ ਉਹਨਾਂ ਨੇ, ਬੜੀ ਰਿਸਪੈਕਟ ਕੀਤੀ ਸਾਡੀ। ਚਲੋ, ਕੁਰਸੀਆਂ ਕਰਸੀਆਂ ਸੈੱਟ ਕਰ ਲਈਆਂ। ਲਓ ਜੀ, ਹੁਣ ਅਸੀਂ ਖਾ ਰਹੇ ਸੈਂਡਵਿਚ। ਪਹਿਲਾਂ ਅਸੀਂ ਪੀਤੀ ਚਾਹ, ਚਾਹ ਤੋਂ ਬਾਅਦ ਅਸੀਂ ਖਾਧੇ ਸੈਂਡਵਿਚ। ਉਦੋਂ ਸੈਂਡਵਿਚ ਨਹੀਂ ਦਿੱਤੇ ਸੀ, ਅਸੀਂ ਲੇਟ ਥੋੜ੍ਹਾ ਔਡਰ ਕੀਤੇ ਸੀ, ਬਟ ਬਹੁਤ ਘੈਂਟ ਸੀ। ਚਾਹ ਵੀ ਬਹੁਤ ਘੈਂਟ ਸੀ ਅਤੇ ਸੈਂਡਵਿਚ ਵੀ ਸਿਰਾ ਹੀ ਬਣਾ ਤੇ ਸੀ ਉਹਨਾਂ ਨੇ। ਲਓ ਜੀ, ਅਸੀਂ ਤਿੰਨੇ ਆ ਗਏ ਹਾਂ, ਕਿਉਂਕਿ ਮਜੀਸ਼ੀਅਨ ਟੀਮ ਸਾਡੀ ਪਿੱਛੇ ਸੀਗੀ, ਉਹ ਉਹਨਾਂ ਨੂੰ ਹਜੇ ਥੋੜ੍ਹਾ ਟਾਈਮ ਲੱਗ ਰਿਹਾ ਸੀਗਾ ਆਉਣ 'ਚ। ਅਸੀਂ ਇਹ ਸੋਚਿਆ ਚਲੋ ਚਾਹ ਪਾਣੀ ਪੀ ਲਈਏ, ਸੈਂਡਵਿਚ ਖਾ ਲਈਏ। ਘਰੋਂ ਕੁਛ ਖਾ ਕੇ ਨਹੀਂ ਗਏ ਸੀਗੇ, ਇਕੱਲੀ ਚਾਹ ਹੀ ਪੀਤੀ ਸੀ, ਰਾਹ 'ਚ ਭੁੱਖ ਲੱਗ ਗਈ ਸੀ ਸਾਨੂੰ। ਚਲੋ ਜੀ, ਅਸੀਂ ਦਿੱਤਾ ਬਿੱਲ। ਹੁਣ ਅਸੀਂ ਗਏ ਬਾਹਰ। ਚਲੋ ਜੀ, ਹੁਣ ਅਸੀਂ ਅੱਗੇ ਵਧ ਰਹੇ ਹਾਂ। ਉਹ ਸਾਡੇ ਦੋ ਕੋਰਸ ਵਾਲੇ ਮੁੰਡੇ ਖੜ੍ਹੇ ਸਾਨੂੰ ਉਡੀਕ ਰਹੇ ਸੀਗੇ।
ਸਾਨੂੰ ਬੰਦੇ ਉਡੀਕ ਰਹੇ ਸੀ। ਗਰਮੀ ਸਾਨੂੰ ਥੋੜ੍ਹੀ ਬਹੁਤੀ ਵੀ ਨਹੀਂ ਲੱਗੀ ਕਿਉਂਕਿ ਰੋਡ ਵੱਡਾ ਸੀ, ਹਵਾ ਬਹੁਤ ਚੱਲ ਰਹੀ ਸੀ, ਘੈਂਟ ਸੀ ਕੰਮ। ਲਓ ਜੀ, ਹੁਣ ਅਸੀਂ ਫੇਰ ਨਿਕਲ ਪਏ ਜੀ ਆਪਣੇ ਸ਼ੋਅ ਲਈ। ਪਿੰਡ ਡੂਮਣੀ ਵਾਲਾ, ਜ਼ਿਲ੍ਹਾ ਤਰਨ ਤਾਰਨ, ਮੇਨ ਸੜਕ 'ਤੇ ਜਾ ਰਹੇ ਹਾਂ। ਚਲੋ, ਬਹੁਤ ਵਧੀਆ ਸੀ ਸਫ। ਲਓ ਜੀ, ਅਸੀਂ ਚੱਕੇ ਆਪਣੇ ਦੋ ਕੋਰਸ ਵਾਲੇ ਉੱਥੋਂ ਮੁੰਡੇ, ਕਰ ਰਹੇ ਆ ਗੱਡੀ 'ਚ ਮਸਤੀ। ਉਹ ਵਿਚਾਰੇ ਮਿਰਜ਼ਾ ਪੜ੍ਹ ਰਹੇ ਸੀਗੇ, ਗਾਉਣਾ ਉਹਨਾਂ ਨੂੰ ਬਹੁਤ ਔਖਾ ਲੱਗ ਰਿਹਾ ਗਾਉਣਾ ਮਿਰਜ਼ਾ। ਚਲੋ ਕੋਈ ਨਹੀਂ, ਹੌਲੀ ਹੌਲੀ ਆ ਜਾਊਗਾ, ਹਰ ਇੱਕ ਚੀਜ਼ ਨੂੰ ਟਾਈਮ ਲੱਗ ਰਿਹਾ ਲੱਗਦਾ ਹੁੰਦਾ। ਚਲੋ ਜੀ, ਹੁਣ ਅਸੀਂ ਆ ਗਏ ਅੱਗੇ। ਚਲੋ, ਬਟ ਮੈਨੂੰ ਸ਼ਹਿਰ ਦਾ ਨਹੀਂ ਪਤਾ ਵੀ ਕਿਹੜਾ ਸ਼ਹਿਰ ਆ ਇਹ। ਮਣੀ ਨੂੰ ਪਤਾ ਸੀ ਇਸ ਚੀਜ਼ ਦਾ ਵੀ ਕਿਹੜਾ ਸ਼ਹਿਰ ਆ ਗਿਆ। ਚਲੋ, ਮੈਨੂੰ ਇਸ ਦਾ ਨਹੀਂ ਨੌਲੇਜ ਹੋਣ ਕਰਕੇ ਮੈਂ ਤੁਹਾਨੂੰ ਨਹੀਂ ਦੱਸ ਸਕਦਾ ਵੀ ਇਹ ਕਿਹੜਾ ਸ਼ਹਿਰ ਆ। ਬਟ ਅਸੀਂ ਇੱਥੇ ਪੂਰੀ ਮਸਤੀ ਕੀਤੀ, ਬਹੁਤ ਜ਼ਿਆਦਾ ਮਸਤੀ ਕੀਤੀ ਗੱਡੀ 'ਚ, ਕਿਉਂਕਿ ਸਾਰਾ ਸਫ਼ਰ ਇੱਦਾਂ ਹੀ ਲੰਘਦਾ ਹੁੰਦਾ, ਮਸਤੀ 'ਚ ਹੀ ਲੰਘਦਾ ਹੁੰਦਾ। ਹੋਰ ਰੋਣੀਆਂ ਸ਼ਕਲਾਂ ਲੈ ਕੇ ਤਾਂ ਆਪਾਂ ਪੰਜ ਮਿੰਟ ਨਹੀਂ ਸਫ਼ਰ ਕੱਢ ਸਕਦੇ, ਕਿਉਂਕਿ ਐਡਾ ਲੰਮਾ ਡੇਢ ਘੰਟੇ ਦਾ ਸਫ਼ਰ ਪੈ ਗਿਆ ਸੀ ਸਾਨੂੰ। ਪੂਰੀ ਫੁੱਲ ਮਸਤੀ ਕਰ ਰਹੇ ਸੀ ਅਸੀਂ ਸਾਰੇ ਜਣੇ। ਦੇਖੋ ਮਣੀ, ਮੈਂ, ਤਜਿੰਦਰ ਹੋਰੀ, ਬਹੁਤ ਵਧੀਆ, ਬਹੁਤ ਹੀ ਵਧੀਆ ਸਾਡਾ ਸਫ਼ਰ ਰਿਹਾ ਗਾ। ਇੱਦਾਂ ਮਹਿਸੂਸ ਹੀ ਨਹੀਂ ਹੋਇਆ ਕਿ ਅਸੀਂ ਵੀ ਅਸੀਂ ਐਡਾ ਲੰਬਾ ਸਫ਼ਰ ਕਰਨਾ। ਡੇਢ ਦੋ ਘੰਟੇ ਦਾ ਸਫ਼ਰ ਰਿਹਾ, ਪਤਾ ਹੀ ਨਹੀਂ ਲੱਗਿਆ ਵੀ ਸਾਡਾ ਕਦੋਂ ਸਫ਼ਰ ਮੁੱਕ ਗਿਆ, ਕਦੋਂ ਅਸੀਂ ਚਲੇ ਗਏ, ਕਦੋਂ ਅਸੀਂ ਸ਼ੋਅ 'ਤੇ ਪਹੁੰਚ ਗਏ। ਲਓ ਜੀ, ਅਸੀਂ ਪਹੁੰਚ ਗਏ ਫਾਟਕਾਂ 'ਤੇ। ਇਹ ਸ਼ਾਇਦ ਮੈਨੂੰ ਲੱਗਦਾ ਪਤਾ ਨਹੀਂ ਜੀਰੇ ਦਾ ਫਾਟਕ ਸੀ, ਪਤਾ ਨਹੀਂ ਮਖੂ ਦਾ, ਮੈਨੂੰ ਨਹੀਂ ਇਸ ਚੀਜ਼ ਬਾਰੇ ਨੌਲੇਜ ਹੈਗੀ। ਲਓ ਜੀ, ਇਹ ਆ ਗਈਆਂ ਜੀ ਵੱਡੀਆਂ ਵੱਡੀ ਸੜਕ ਸਮੁੰਦਰ। ਲਓ ਜੀ, ਦੇਖੋ ਕਿੱਡਾ ਸੋਹਣਾ ਵਿਊ ਲੱਗ ਰਿਹਾ। ਲਓ ਜੀ, ਅੱਗੇ ਜਾ ਰਹੀ ਹੈ ਜੀ ਸਾਡੀ ਪੋਜੀਸ਼ਨਾਂ ਦੀ ਗੱਡੀ, ਬਾਈ ਜਲੰਧਰ ਹੋਰੀ, ਬਾਈ ਜਗਤਾਰ ਹੋਰੀ, ਬਹੁਤ ਘੈਂਟ ਪਰਸਨ ਨੇ। ਲਓ ਜੀ, ਬਾਈ ਜੀ ਦੀ ਗੱਡੀ ਜਾ ਰਹੀ ਆ। ਚਲੋ, ਬੜਾ ਵਧੀਆ ਲੱਗ ਰਿਹਾ ਹੈਗਾ। ਬਾਈ ਜੀ ਦੀ ਗੱਡੀ, ਬਾਈ ਜਲੰਧਰ ਦੀ ਗੱਡੀ, ਬਹੁਤ ਹੀ ਸਾਡੇ ਰਿਸਪੈਕਟਡ ਬੰਦੇ, ਬਹੁਤ ਹੀ ਇੱਜ਼ਤ ਮਾਣ ਇਹਨਾਂ ਲਈ। ਲਓ ਜੀ, ਹੁਣ ਤੁਹਾਨੂੰ ਦੱਸ ਸੁਣਾਵਾਂਗੇ ਇੱਕ ਗਾਣਾ, ਦੇਖੋ।
ਲੈਂਦਾ ਦੁੱਖ ਆਪਣੇ ਫਰੋਲਦਾ ਹੀ ਨਹੀਂ, ਦੁੱਖ ਆਪਣੇ ਫਰੋਲਦਾ ਹੀ ਨਹੀਂ। ਓ ਤੱਤੇ ਤੱਤੇ ਹੰਝੂਆਂ ਨੇ ਦੁੱਖ ਕੱਤੇ ਹੰਝੂਆਂ ਨੇ ਹਿਜਰਾਂ ਦਾ ਚਰਖਾ ਤੂੰ ਦੇ ਗਿਓ। ਸੱਧਰਾਂ ਵਿਰਾਨ ਹੋਈਆਂ ਸੱਬੇ ਸ਼ਮਸ਼ਾਨ ਹੋਈਆਂ, ਇੱਕ ਵਾਰੀ ਪਿੰਡ ਆ ਜਾ ਦੀਪ ਸਿਓ। ਹੋ ਬਾਵਾ ਮਿੱਟੀ ਦਾ ਏ ਪੁੱਤ ਵਰਗਾ, ਕਿ ਬਾਵਾ ਮਿੱਟੀ ਦਾ ਏ ਬੁੱਤ ਵਰਗਾ, ਵੇ ਜਦ
ਲੋਕਾਂ ਨੂੰ ਖਿਡੌਣਾ ਲੱਗਦਾ, ਮੈਨੂੰ ਲੱਗੇ ਮੇਰੇ ਪੁੱਤ, ਮੈਨੂੰ ਲੱਗੇ ਮੇਰੇ
ਵੇ ਲੋਕਾਂ ਨੂੰ ਖਿਡੌਣਾ ਲੱਗਦਾ, ਲੱਗੇ ਮੇਰੇ ਪੁੱਤ ਵਰਗਾ, ਮੈਨੂੰ ਲੱਗੇ ਮੇਰੇ ਪੁੱਤ ਵਰਗਾ। ਹੋ ਹੋ।
ਲਓ ਜੀ, ਅਸੀਂ ਪਹੁੰਚ ਗਏ ਜੀ ਬਾਬਾ ਡੇਰਾ ਵੱਸਣ ਸ਼ਾਹ ਦੀ ਜਗ੍ਹਾ 'ਤੇ। ਉਹ ਦੇਖੋ ਜੀ, ਸਾਹਮਣੇ ਦਿਖ ਰਹੀ ਹੈ ਤੁਹਾਨੂੰ ਬਾਬਾ ਜੀ ਦੀ ਜਗ੍ਹਾ। ਜਸਪ੍ਰੀਤ ਤੁਹਾਨੂੰ ਹੋਰ ਦਿਖਾ ਦੇਣਗੇ ਚੰਗੀ ਤਰ੍ਹਾਂ। ਹਾਂਜੀ, ਦੇਖੋ ਬਹੁਤ ਸੋਹਣਾ ਕਲੀਅਰ ਦਿਖ ਰਿਹਾ। ਬੜੀ ਸੋਹਣੀ ਜਗ੍ਹਾ ਸੀਗੀ। ਕਿਸੇ ਵੀ ਗੁਰੂ ਪੀਰ ਦੀ ਹੁੰਦੀ ਹੈ ਜਗ੍ਹਾ, ਸੋਹਣੀ ਹੋਈ ਹੁੰਦੀ ਹੈ, ਕਿਸੇ ਨੂੰ ਆਪਾਂ ਨਿੰਦ ਨਹੀਂ ਸਕਦੇ ਗੇ। ਬੜੀ ਘੈਂਟ ਜਗ੍ਹਾ ਸੀਗੀ। ਲਓ ਜੀ, ਅਸੀਂ ਪਹੁੰਚ ਗਏ ਜੀ ਪ੍ਰੋਗਰਾਮ ਵਾਲੀ ਜਗ੍ਹਾ 'ਤੇ। ਲਓ ਜੀ, ਧੰਨ ਪੀਰ ਬਾਬਾ ਵੱਸਣ ਸ਼ਾਹ ਜੀ। ਬਹੁਤ ਘੈਂਟ ਜਗ੍ਹਾ ਸੀਗੀ। ਲਓ ਜੀ, ਇੱਥੋਂ ਜੀ ਹੁਣ ਸਾਡੇ ਆਉਣਗੇ ਜਗਤਾਰ ਬਾਈ ਜੀ। ਜਗਤਾਰ ਬਾਈ ਜੀ ਆਉਣਗੇ ਸਾਡੇ ਨਿਕਲ ਕੇ ਗੱਡੀ 'ਚੋਂ। ਇਹ ਸਾਡੇ ਮੇਨ ਮੁੱਢ ਆ ਜਗਤਾਰ ਬਾਈ ਜੀ। ਇਹਨਾਂ ਨੇ ਹੀ ਸਾਰਾ ਤਾਮਾ ਜਾਮਾ ਕਰਨਾ ਹੁੰਦਾ, ਇਹਨਾਂ ਦੇ ਹੱਥ ਕਮਾਂਡ ਹੁੰਦੀ ਹੈ ਸਾਡੇ ਸ਼ੋਅ ਦੀ ਵੀ ਤੁਸੀਂ ਸਾਰਾ ਤਾਮਾ ਜਾਮਾ ਕਰਨਾ। ਲਓ ਜੀ, ਅਸੀਂ ਇੱਥੇ ਪਹੁੰਚ ਗਏ ਸਰਪੰਚ ਸਾਹਿਬ ਦੇ ਘਰ, ਜਿਨ੍ਹਾਂ ਨੇ ਸਾਨੂੰ ਇੱਥੇ ਤਿਆਰ ਹੋਣ ਲਈ ਇੱਕ ਰੂਮ ਦਿੱਤਾ ਸੀ। ਲਓ ਜੀ ਮੈਡਮ, ਅਸੀਂ ਪਹੁੰਚ ਗਏ ਕਮਰੇ 'ਚ। ਮਣੀ, ਤਜਿੰਦਰ, ਭੱਟੀ ਸਾਹਿਬ, ਅਸੀਂ ਕਰ ਰਹੇ ਮਸਤੀ। ਚਲੋ ਵਧੀਆ ਸੋਹਣਾ ਚੱਲ ਰਿਹਾ ਸੀ ਕੰਮ ਸਾਰਾ। ਲਓ ਜੀ, ਇੱਥੇ ਮੈਡਮ ਜੀ ਹੋ ਰਹੇ ਨੇ ਤਿਆਰ। ਲਓ ਜੀ, ਮੇਕਅਪ ਕਰ ਲਿਆ ਮੈਡਮ ਜੀ ਨੇ। ਲਓ ਜੀ, ਮੈਡਮ ਮੇਕਅਪ ਕਰਨ ਲੱਗੇ ਨੇ ਹੁਣ। ਸੌਰੀ, ਮੇਰੇ ਮੂੰਹ 'ਚੋਂ ਨਿਕਲ ਗਿਆ ਸੀਗਾ। ਚਲੋ ਹੁਣ ਤਿਆਰ ਹੋਣ ਲੱਗੇ ਨੇ ਮੈਡਮ ਜੀ। ਲਓ ਜੀ,
ਅਮਲੀ ਨੇ ਗੱਲ ਕਰਦੇ ਅਫੀਮ ਦੀ, ਚੋਰਾਂ ਵਿੱਚ ਗੱਲ ਚੱਲਦੀ ਸਕੀਮ ਦੀ, ਚੋਰਾਂ ਵਿੱਚ ਗੱਲ ਚੱਲਦੀ ਸਕੀਮ ਦੀ। ਥਾਣਿਆਂ 'ਚ ਚੱਲਦੀ ਐ, ਥਾਣਿਆਂ 'ਚ ਚੱਲਦੀ ਐ ਥਾਣੇਦਾਰ ਦੀ। ਆਏ ਮੁੰਡਿਆਂ 'ਚ ਗੱਲ ਚੱਲੇ ਸੋਹਣੀ ਨਾਰ ਦੀ, ਮੁੰਡਿਆਂ 'ਚ ਗੱਲ ਚੱਲੇ ਸੋਹਣੀ ਨਾਰ ਦੀ, ਮੁੰਡਿਆਂ 'ਚ ਗੱਲ ਚੱਲੇ ਸੋਹਣੀ ਨਾਰ ਦੀ।
ਲਓ ਜੀ, ਹੁਣ ਸਾਡੀ ਹੋ ਗਈ ਵਾਪਸੀ, ਸਾਡਾ ਸ਼ੋਅ ਹੋ ਗਿਆ ਖਤਮ। ਲਓ ਜੀ, ਜਿਵੇਂ ਅਸੀਂ ਜਾਂਦੇ ਹਾਂ ਵੈਸੇ ਅਸੀਂ ਉਵੇਂ ਆਉਂਦੇ ਨਹੀਂ ਗੇ, ਕਿਉਂਕਿ ਗਰਮੀਆਂ ਨਾਲ ਸਾਰਿਆਂ ਦੇ ਮੂੰਹ ਉੱਡ ਜਾਂਦੇ, ਕਿਉਂਕਿ ਇਸ ਵਾਰ ਤੁਹਾਨੂੰ ਪਤਾ ਸਾਰੇ ਗਰਮੀ ਬਹੁਤ ਹੀ ਜ਼ਿਆਦਾ ਪੈ ਰਹੀ ਹੈ, ਫਿਫਟੀ ਡਿਗਰੀ ਤੋਂ ਤਾਪਮਾਨ ਸੀਗਾ। ਲਓ ਜੀ, ਲਓ ਜੀ, ਹੁਣ ਹੋ ਗਿਆ ਥੋੜ੍ਹਾ ਮੂੰਹ ਹਨੇਰਾ ਜਿਹਾ, ਸਾਨੂੰ ਇੰਨਾ ਟਾਈਮ ਲੱਗ ਗਿਆ। ਅਸੀਂ ਉੱਥੋਂ ਸਵਾ ਪੰਜ ਵਜੇ ਆਏ ਸੀਗੇ। ਲਓ ਜੀ, ਲਓ ਜੀ, ਇੱਥੇ ਅਸੀਂ ਪੀ ਰਹੇ ਹਾਂ ਠੰਡੇ। ਉੱਥੇ ਥੋੜ੍ਹਾ ਰੁਕੇ ਸੀ, ਠੰਡਾ ਪੀਤਾ। ਗਰਮੀ ਬਹੁਤ ਸੀਗੀ, ਬਹੁਤ ਲੱਗ ਰਹੀ ਸੀਗੀ, ਇਸ ਲਈ ਕਿ ਅਸੀਂ ਠੰਡਾ ਪੀਤਾ। ਬੜਾ ਆਨੰਦ ਆਇਆ ਠੰਡਾ ਪੀ ਕੇ। ਚਲੋ ਵਧੀਆ, ਖਾਣਾ ਪੀਣਾ ਵੀ ਚਾਹੀਦਾ, ਖਾਣ ਪੀਣ ਲਈ ਕਮਾਉਣੇ ਆਪਾਂ। ਚਲੋ ਕੋਈ ਨਹੀਂ। ਲਓ ਜੀ, ਅਸੀਂ ਪਿੰਡ ਵਾਲੀ ਸੜਕ 'ਤੇ ਆ ਗਏ ਜੀ। ਹੁਣ ਅਸੀਂ ਘਰੇ ਪਹੁੰਚ ਰਹੇ ਹਾਂ ਜੀ। ਲਓ ਜੀ, ਘਰੇ ਪਹੁੰਚ ਗਏ ਜੀ ਅਸੀਂ। ਹੁਣ ਡੈਡੀ ਜੀ ਖੋਲ੍ਹਣਗੇ ਬਾਹਰ। ਲਓ ਜੀ, ਉਹਨਾਂ ਨੇ ਖੋਲ੍ਹਤਾ ਬਾਹਰ। ਚਲੋ ਜੀ, ਡੈਡੀ ਕਹਿੰਦੇ ਲਿਆਓ ਅੱਗੇ ਗੱਡੀ। ਚਲੋ, ਮਣੀ ਨੇ ਗੱਡੀ ਕੀਤੀ ਅੰਦਰ। ਲਓ ਜੀ, ਅਸੀਂ ਸਾਰੇ ਜੀ ਵਧੀਆ, ਸਾਡਾ ਸ਼ੋਅ ਹੋ ਨਿਬੜਿਆ ਘੈਂਟ। ਹੁਣ ਸਾਰਿਆਂ ਨੂੰ ਬਾਏ ਬਾਏ ਜੀ। ਲਓ ਜੀ, ਨੈਕਸਟ ਵਲੋਗ 'ਚ ਜ਼ਰੂਰ ਮਿਲਾਂਗੇ। ਸਾਰਿਆਂ ਦਾ ਦਿਲੋਂ ਧੰਨਵਾਦ, ਇੰਨਾ ਪਿਆਰ ਦੇਣ ਲਈ ਧੰਨਵਾਦ ਜੀ।